Alto news ਦੇ ਵਿੱਚ ਤੁਹਾਡਾ ਸਵਾਗਤ। ਇੰਟਰਨੈਸ਼ਨਲ ਐਂਟੀ ਡਰੱਗ ਡੇ ਤੇ ਜਿੱਥੇ ਕਾਂਗਰਸ ਵੱਲੋਂ ਇੱਕ ਮਾਰਚ ਕੱਢ ਕੇ amritsar ਦੇ Deputy Commissioner ਨੂੰ ਮੰਗ ਪੱਤਰ ਦਿੱਤਾ ਗਿਆ ਤੇ amritsar ਨੂੰ ਨਸ਼ਾ ਮੁਕਤ ਕਰਨ ਦੀ ਅਪੀਲ ਦਿੱਤੀ ਗਈ, ਉੱਥੇ ਹੀ ਦੂਜੇ ਪਾਸੇ amritsar ਦੇ ਸਾਂਸਦ ਗੁਰਜੀਤ ਸਿੰਘ ਔਜਲਾ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਆਮ ਆਦਮੀ ਪਾਰਟੀ ਉੱਤੇ ਸ਼ਕਤੀ ਹਮਲੇ ਕੀਤੇ। ਇਸ ਦੌਰਾਨ ਗੁਰਜੀਤ ਸਿੰਘ ਔਜਲਾ ਨੇ ਕਿਹਾ ਕਿ ਇੰਟਰਨੈਸ਼ਨਲ ਐਂਟੀ ਡਰੱਗ ਡੇ ਮੌਕੇ ਉਹਨਾਂ ਵੱਲੋਂ ਮਾਰਚ ਕੱਢਿਆ ਗਿਆ। ਉਹਨਾਂ ਕਿਹਾ ਕਿ ਅਸੀਂ ਮੰਗ ਕਰਦੇ ਹਾਂ ਕਿ amritsar ਸ਼ਹਿਰ ਨੂੰ ਨਸ਼ਾ ਮੁਕਤ ਕੀਤਾ ਜਾਵੇ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਨਜ਼ਦੀਕ ਚੱਲ ਰਹੇ ਸ਼ਰਾਬ ਦੇ ਠੇਕੇ ਵੀ ਬੰਦ ਕੀਤੇ ਜਾਣ। ਉਹਨਾਂ ਕਿਹਾ ਕਿ ਲੰਮੇ ਸਮੇਂ ਤੋਂ amritsar ਨੂੰ ਨਸ਼ਾ ਮੁਕਤ ਕਰਨ ਲਈ ਵੱਖ-ਵੱਖ ਸਿੱਖ ਜਥੇਬੰਦੀਆਂ ਵੀ ਆਵਾਜ਼ ਚੁੱਕਦੀਆਂ ਰਹੀਆਂ, ਲੇਕਿਨ ਅੱਜ ਇੰਟਰਨੈਸ਼ਨਲ ਐਂਟੀ ਡਰੱਗ ਡੇ ਮੌਕੇ ਉਹਨਾਂ ਵੱਲੋਂ amritsar ਦੇ ਡੀਸੀ ਨੂੰ ਮਿਲਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਅੱਜ ਬਜਟ ਪੇਸ਼ ਕੀਤਾ ਗਿਆ ਹੈ, ਉਸ ਨੂੰ ਫਿਲਹਾਲ ਹਜੇ ਦੇਖ ਨਹੀਂ ਪਾਏ ਅਤੇ ਬਜਟ ਨੂੰ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਬਿਆਨ ਦੇ ਪਾਉਣਗੇ। ਆਓ ਦੇਖਦੇ ਹਾਂ ਇੱਕ ਰਿਪੋਰਟ।
ਤੇ ਪਹੁੰਚੀ।
ਅੱਜ ਇੰਟਰਨੈਸ਼ਨਲ ਐਂਟੀ ਡਰੱਗ ਡੇ ਜਿਹੜਾ ਆ ਸਾਰੇ ਅ, ਅੰਤਰਰਾਸ਼ਟਰੀ ਪੱਧਰ ਤੇ ਮਨਾਇਆ ਜਾ ਰਿਹਾ ਔਰ ਅਸੀਂ ਵੀ ਗੁਰੂ ਨਗਰੀ ਵਾਸਤੇ ਜਦੋਂ ਇਲੈਕਸ਼ਨ ਖਤਮ ਹੋਈ ਸੀ, ਉਸ ਦਿਨ ਤੋਂ ਹੀ ਡੀਜੀਪੀ ਸਾਹਿਬ ਨੂੰ ਵੀ ਬੇਨਤੀ ਕੀਤੀ ਸੀ ਕਿ ਇਸ ਗੁਰੂ ਨਗਰੀ ਦੇ ਵਿੱਚ ਦੜਾ ਸੱਟਾ, ਨਸ਼ਾ, ਹੋਰ ਕਈ ਤਰ੍ਹਾਂ ਦੇ ਜਿਹੜੇ ਕ੍ਰਾਈਮ ਨੇ ਉਹ ਵੱਧਦੇ ਜਾ ਰਹੇ ਨੇ। ਲੁੱਟ ਖੋਹਾਂ ਦਾ ਬਹੁਤ ਵੱਡਾ ਅ, ਮਸਲਾ ਆ, ਐਕਸਟੋਰਸ਼ਨ ਦਾ ਹੁਣ ਨਵਾਂ ਮਸਲਾ ਨਾਲ ਜੁੜ ਗਿਆ ਹੈ ਕਿ ਗੁਰੂ ਮਗਰੀ- ਨਗਰੀ ਨੂੰ ਇਹੋ ਜਿਹੀਆਂ ਲਾਮਤਾਂ ਤੋਂ ਦੂਰ ਰੱਖਣਾ ਚਾਹੀਦਾ, ਕਿਉਂਕਿ ਗੁਰੂ ਨਜ਼ਰ ਨਗਰੀ ਇੱਕ ਲੋਕਾਂ ਦੇ ਵਾਸਤੇ ਇੱਕ ਸਦਭਾਵਨਾ ਦਾ ਇੱਕ ਬੜਾ ਹੀ ਹੰਬਲ ਤਰੀਕੇ ਦੇ ਨਾਲ ਲੋਕ ਇੱਥੇ ਆਉਂਦੇ ਨੇ। ਸੋ ਇਹਦੇ ਵਾਸਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਜਦੋਂ ਸਰਕਾਰ ਬਣੀ ਉਦੋਂ ਵੀ ਚਿੱਠੀ ਲਿਖੀ ਸੀ। ਅੱਜ ਅਸੀਂ ਅੰਤਰਰਾਸ਼ਟਰੀ ਐਂਟੀ ਡਰੱਗ ਡੇ ਤੇ ਅਸੀਂ ਉਹ ਗੱਲ ਚੇਤੇ ਕਰਾਉਣੀ ਚਾਹੁੰਦੇ ਹਾਂ ਕਿ ਗੁਰੂ ਨਗਰੀ ਵੱਲ ਧਿਆਨ ਦਿਓ, ਇੱਥੇ ਚਿੱਟੇ ਦਾ, ਅਲਕੋਹਲ ਦਾ ਬਹੁਤ ਵੱਡਾ ਮੁਸ਼ਕਲਾਂ ਜਿਹੜੀਆਂ ਲੋਕਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਤੇ ਕਿਰਪਾ ਕਰਕੇ ਉਹਨਾਂ ਵੱਲ ਧਿਆਨ ਦਿਓ ਤੁਸੀਂ ਸਾਰੇ।
ਇੱਕ ਅੱਜ ਪੰਜਾਬ ਸਰਕਾਰ ਵੱਲੋਂ ਬਜਟ ਵੀ ਪੇਸ਼ ਕੀਤਾ ਗਿਆ, ਉਸ ਬਜਟ ਨੂੰ ਕਾਂਗਰਸ ਦੇ ਸੰਸਦ ਦੇ ਨਾਤੇ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਉਹਦਾ ਤੇ ਮੁਲਾਂਕਣ ਹੁਣ ਅਸੀਂ ਕਰਾਂਗੇ ਬੈਠ ਕੇ। ਮੈਂ ਅਜੇ ਪੜ੍ਹਿਆ ਨਹੀਂਗਾ ਪੂਰਾ ਬਜਟ ਅਜੇ ਮੈਂ, ਕਿਉਂਕਿ ਸਵੇਰ ਦੇ ਅ, ਸਾਡੇ ਪ੍ਰੋਗਰਾਮ ਸੀ ਦੋ ਤਿੰਨ, ਅਸੀਂ ਉਹਨਾਂ 'ਚ ਰੁੱਝੇ ਸਾਂ। ਹੁਣ ਉਹ ਪ੍ਰੋਗਰਾਮਾਂ ਤੋਂ ਬਾਅਦ ਅਸੀਂ ਅੱਜ ਆ ਕੇ ਮੁਲਾਂਕਣ ਕਰਕੇ ਉਹਦੇ ਤੇ ਤੁਹਾਡੇ ਨਾਲ ਬਾਈਟ ਅਸੀਂ ਦੁਬਾਰਾ ਕਰ ਲਾਂਗੇ।
ਇੱਕ ਇੱਕ ਹੋਰ ਵੀ ਮੰਗ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ ਕਿ ਜਿਹੜਾ ਹਰਮੰਦਰ ਸਾਹਿਬ ਦੇ ਆਲੇ ਦੁਆਲੇ ਅ, ਸ਼ਰਾਬ ਦੇ ਠੇਕੇ ਨੇ ਜਾਂ ਉਹਨਾਂ ਨੂੰ ਵੀ ਬੰਦ ਕਰਨ ਦੀ, ਕੀ ਤੁਸੀਂ ਉਹਦੀ ਹਮਾਇਤ ਕਰਦੇ ਹੋ?
ਬਿਲਕੁਲ, ਜਿਹੜੇ ਜਿਹੜੇ ਹਰਿਮੰਦਰ ਸਾਹਿਬ ਦੇ ਜਾਂ ਕਿਸੇ ਵੀ ਧਾਰਮਿਕ ਅ, ਸਥਲ ਦੇ ਆਲੇ ਦੁਆਲੇ ਠੇਕਾ ਨਹੀਂ ਹੋਣਾ ਚਾਹੀਦਾ, ਉਹਦੀ ਅਸੀਂ ਇਹ ਜ਼ਰੂਰ ਰੱਖਾਂਗੇ। ਚਾਰ ਦੀਵਾਰੀ ਦੇ ਅੰਦਰ ਪਹਿਲੋਂ ਵੀ ਨਹੀਂ ਸੀ ਹੁੰਦੇ, ਪਰ ਜੇ ਕੋਈ ਹੈਗੇ ਨੇ ਤਾਂ ਉਹ ਬੰਦ ਹੋਣੇ ਚਾਹੀਦੇ।
ਸੰਗਰੂਰ ਦੇ ਜਿਹੜੇ ਨਤੀਜੇ ਉਹਨੂੰ ਕਿੱਦਾਂ ਦੇਖਦੇ ਹੋ?
ਉਹ ਤੇ ਜਵਾਬ ਦਿੱਤਾ ਹੈ ਕਰ ਜਿਹੜਾ ਵੀ ਇਹਨਾਂ ਨੇ ਕੰਮ ਕੀਤਾ ਹੈ ਅ, ਤਿੰਨਾਂ ਮਹੀਨਿਆਂ ਦਾ, ਉਹਦੇ ਉਹਦਾ ਜਵਾਬ ਜਿਹੜਾ ਲੋਕਾਂ ਨੇ ਦਿੱਤਾ ਹੈ। ਔਰ ਜਿਹੜੀ ਕੇਜਰੀਵਾਲ ਸਾਹਿਬ Delhi ਓਂ ਸਰਕਾਰ ਚਲਾਉਂਦੇ ਸੀ, ਪੰਜਾਬ ਇਦਾਂ ਦੀ ਸਰਕਾਰ ਪਸੰਦ ਨਹੀਂ ਕਰਦਾ ਜਿਹੜੀ ਰਿਮੋਟ ਕੰਟਰੋਲ ਨਾਲ ਚੱਲੇ। ਪੰਜਾਬ ਜਿਹੜਾ ਹੈ ਇਹ ਖੁਦ ਮੁਖਤਿਆਰ ਸੂਬਾ ਹੈ ਔਰ ਪੰਜਾਬ ਦੇ ਲੋਕਾਂ ਨੂੰ ਸਮਝਣਾ ਚਾਹੀਦਾ ਹੈ ਕਿ ਇਹਨਾਂ ਦੀ ਅ, ਮੰਗ ਕੀ ਹੈ। ਜੇ ਤੁਸੀਂ Delhi ਓਂ ਬਹਿ ਕੇ ਰਿਮੋਟ ਦੇ ਨਾਲ ਬਾਰੀਆਂ ਨਾਲ ਲਮਕ ਕੇ ਸਾਡੇ ਮੁੱਖ ਮੰਤਰੀ ਜਾਣਗੇ ਤਾਂ ਉਹਦਾ ਜਵਾਬ ਤੇ ਫਿਰ ਉੱਥੋਂ ਦੇ ਲੋਕਾਂ ਨੇ ਦਿੱਤਾ ਹੀ ਹੈ।
ਔਰ ਤਿੰਨਾਂ ਮਹੀਨਿਆਂ ਦੇ ਵਿੱਚ ਪਹਿਲਾ ਸਮਾਂ ਹੈ ਕਿ ਕੋਈ ਸਰਕਾਰ ਜਿਹੜੀ ਹੈ ਉਹ ਬਾਈ ਇਲੈਕਸ਼ਨ ਹਾਰੀ ਹੋਵੇ, ਇਹ ਇਹ ਪਹਿਲਾ ਸਮਾਂ ਹੀ ਹੋਇਆ। ਨਹੀਂ ਤੇ ਚਾਰ ਲੱਖ ਵੋਟ, ਸਾਢੇ ਪੌਣੇ ਪੰਜ ਲੱਖ ਵੋਟ ਨਾਲ ਇਹ ਕੌਂਸਟੀਚੁਐਂਸੀ ਜਿੱਤੇ ਸੀ। ਜੇ ਤੁਸੀਂ ਨੌ ਕੌਂਸਟੀਚੁਐਂਸੀਆਂ ਦਾ ਪੂਰਾ ਮੁਲਾਂਕਣ ਕਰੋ ਤੇ ਅੱਜ ਮੇਰਾ ਖਿਆਲ ਦੋ ਲੱਖ ਅਠਤਾਲੀ ਹਜ਼ਾਰ ਤੇ ਰਹਿ ਗਏ ਨੇ। ਬੜਾ ਵੱਡਾ ਫਰਕ ਪਿਆ ਹੈ। ਆਓ ਜੀ।
ਹਾਂਜੀ ਸਰ, ਅ, ਅੱਜ ਸਰ ਮੰਗ ਪੱਤਰ ਦੇ ਕੇ ਗਏ ਨੇ ਐਮਪੀ ਸਾਹਿਬ ਜਿਹੜਾ ਅ, ਇੱਕ ਮਿੰਟ ਗੱਲ ਕਰ ਲੈਂਦੇ ਆਪਾਂ। ਐਮਪੀ ਸਾਹਿਬ ਅੱਜ ਮੰਗ ਪੱਤਰ ਦੇ ਕੇ ਗਏ ਜੀ, ਕਿਸ ਵਿਸ਼ੇ ਤੇ ਦੇ ਕੇ ਗਏ ਜੀ, ਕਿਸ ਤਰ੍ਹਾਂ ਅੱਗੇ ਮਸੂਲ ਕੀਤਾ ਜਾਏ?
ਇਹ ਜੀ ਅੱਜ ਜਿਹੜਾ ਵਫਦ ਆਇਆ ਸੀਗਾ, ਉਹ ਡਰੱਗਸ ਦੇ ਇਸ਼ੂ ਤੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਮੈਮੋਰੈਂਡਮ ਦੇਣਾ ਹੈਗਾ, ਉਹ ਮੇਰੇ ਮਾਧਿਅਮ ਰਾਹੀਂ ਦੇ ਕੇ ਗਏ ਨੇ, ਜਿਹਦੇ ਵਿੱਚ ਮੁੱਖ ਮੰਗ ਇਹੀ ਕੀਤੀ ਗਈ ਹੈ ਵੀ ਇਹ ਪਵਿੱਤਰ ਧਰਤੀ, ਗੁਰੂ ਰਾਮਦਾਸ ਜੀ ਦੀ ਧਰਤੀ amritsar ਸ਼ਹਿਰ ਤੇ amritsar ਪੂਰਾ ਜ਼ਿਲ੍ਹੇ ਵਿੱਚ ਜੋ ਡਰੱਗਸ ਨੂੰ ਲੈ ਕੇ ਵਾਧਾ ਹੋਇਆ ਹੈ, ਟ੍ਰੈਫਿਕਿੰਗ ਦਾ, ਡਰੱਗ ਅਬਿਊਜ਼ ਦਾ, ਉਹਦੇ ਤੇ ਠੱਲ ਪਾਈ ਜਾਵੇ। ਇਹਦੇ ਸੰਬੰਧ ਹੀ ਉਹ ਸਰਕਾਰ ਨੂੰ ਸਮੇਂ-ਸਮੇਂ ਤੇ ਉਹਨਾਂ ਨੇ ਕਿਹਾ ਕਿ ਉਹ ਚਿੱਠੀਆਂ ਲਿਖਦੇ ਰਹਿੰਦੇ ਨੇ ਤੇ ਇਹ ਵੀ ਜਿਹੜਾ ਉਸੇ ਸਿਲਸਿਲੇ ਵਿੱਚ ਮੈਮੋਰੈਂਡਮ ਸਰਕਾਰ ਤੱਕ ਪਹੁੰਚਦਾ ਕੀਤਾ ਜਾਵੇ ਤੇ ਨਸ਼ੇ ਦੀ ਜਿਹੜੀ ਸਮੱਸਿਆ ਅੱਜ ਪੰਜਾਬ 'ਚ ਬਹੁਤ ਵੱਡੀ ਇੱਕ ਬਿਮਾਰੀ ਦੇ ਰੂਪ ਵਿੱਚ ਫੈਲ ਚੁੱਕੀ ਹੈ, ਉਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਠੱਲ ਪਾਉਣ ਦੀ ਕੋਸ਼ਿਸ਼ ਹਰ ਵਿਅਕਤੀ ਵਿਸ਼ੇਸ਼, ਹਰ ਅ, ਅ, ਨਾਗਰਿਕ ਆਪਣੇ ਪੱਧਰ ਤੇ ਤਾਂ ਕਰ ਹੀ ਰਿਹਾ ਹੈ ਤੇ ਸਰਕਾਰ ਵੀ ਪੂਰੇ ਯੋਗ ਯਤਨ ਕਰ ਰਹੀ ਹੈ ਕਿ ਵੀ ਉਹਦੇ ਤੇ ਠੱਲ ਪਾਇਆ ਜਾਵੇ। ਉਹਦੀ ਸਿਲਸਿਲੇ ਵਿੱਚ, ਉਸੇ ਕੜੀਵਾਰ ਸਿਲਸਿਲੇ 'ਚ ਅੱਜ ਇਹ ਮੈਮੋਰੈਂਡਮ ਮਿਲਿਆ।